ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਤੁਹਾਡੇ ਨਾਲ ਜਿਹੜਾ ਮੌਸਮ ਦੇ ਵਿੱਚ ਤਾਪਮਾਨ ਦੀ ਜਿਹੜੀ ਮਹੱਤਤਾ ਹੈ, ਕਣਕ ਦੇ ਨਿਸਾਰੇ ਸਮੇਂ, ਬੂਰ ਪੈਣ ਸਮੇਂ ਅਤੇ ਦਾਣਾ ਭਰਨ ਸਮੇਂ ਤਾਪਮਾਨ ਕਿੰਨਾ ਕੁ ਚਾਹੀਦਾ, ਕਿਉਂਕਿ ਇਹ ਹੈਗਾ ਇੱਕ ਮੌਸਮੀ ਇਫੈਕਟ ਜਿਹੜਾ ਆਪਾਂ ਕਹਿ ਦਿੰਦੇ ਕਿ ਤਾਪਮਾਨ ਜ਼ਿਆਦਾ ਹੋਣਾ। ਕਿਉਂਕਿ ਜੇ ਤਾਪਮਾਨ ਜ਼ਿਆਦਾ ਹੁੰਦਾ, ਟੈਂਪਰੇਚਰ, ਜੇ ਆਪਟੀਮਮ ਟੈਂਪਰੇਚਰ ਜਿਹੜਾ ਸਹੀ ਤਾਪਮਾਨ ਚਾਹੀਦਾ ਫਸਲ ਦੇ ਨਿਸਾਰੇ ਸਮੇਂ, ਬੂਰ ਪੈਣ ਸਮੇਂ ਅਤੇ ਦਾਣੇ ਭਰਨ ਸਮੇਂ, ਜੇ ਉਦੋਂ ਉੱਪਰ ਤਾਪਮਾਨ ਜਾਂਦਾ ਤਾਂ ਫਿਰ ਕੀ ਹੁੰਦਾ ਕਿ ਫਸਲ ਦੇ ਵਿੱਚ ਰੈਸਪੀਰੇਸ਼ਨ ਰੇਟ ਵੱਧਦਾ, ਫੋਟੋਸਿੰਥੈਸਿਸ ਘੱਟ ਜਾਂਦੀ ਹੈ ਅਤੇ ਜਿਹੜਾ ਸਟੋਰ ਮਟੀਰੀਅਲ ਹੁੰਦਾ ਉਹਨੂੰ ਵੀ ਬੂਟਾ ਆਪਣੀ ਮੇਨਟੇਨੈਂਸ ਵਾਸਤੇ ਵੱਧ ਵਰਤਣ ਲੱਗ ਪੈਂਦਾ, ਦਾਣਾ ਬਰੀਕ ਪੈਂਦਾ। ਕਿਉਂਕਿ ਇੱਕ ਤਾਂ ਡਿਊਰੇਸ਼ਨ ਫਸਲ ਆਪਦੀ ਘਟਾ ਲੈਂਦੀ ਹੈ, ਜਲਦੀ ਦਾਣੇ ਭਰਨ ਦੀ ਕੋਸ਼ਿਸ਼ ਕਰਦੀ ਹੈ, ਉਹਦਾ ਸਮਾਂ ਜਿਹੜਾ ਹੈਗਾ ਦਾਣਾ ਭਰਨ ਦਾ ਉਹ ਘੱਟ ਜਾਂਦਾ, ਪੱਕਣ ਦਾ ਘੱਟ ਜਾਂਦਾ, ਅਤੇ ਜਦੋਂ ਟਾਈਮ ਘੱਟ ਜਾਂਦਾ ਅਤੇ ਰੈਸਪੀਰੇਸ਼ਨ ਰੇਟ 'ਤੇ ਲੋਸ ਵੱਧ ਜਾਂਦੇ, ਐਨਰਜੀ ਵੱਧ ਵੇਸਟ ਹੁੰਦੀ ਪਲਾਂਟ ਦੀ, ਤਾਂ ਫਿਰ ਪ੍ਰੋਟੀਨ ਕੰਟੈਂਟ, ਸਟਾਰਚ ਜਿੰਨਾ ਜਿਹੜਾ ਦਾਣੇ ਵੱਲ ਨੂੰ ਜਾਣਾ ਹੁੰਦਾ ਉਹ ਘੱਟ ਜਾਂਦਾ। ਕੁੱਲ ਮਿਲਾ ਕੇ ਜਿਹੜਾ ਹੈਗਾ ਝਾੜ 'ਤੇ ਅਸਰ ਪੈ ਜਾਂਦਾ। ਇਹਨੂੰ ਆਪਾਂ ਠੀਕ ਵੀ ਕਰ ਸਕਦੇ ਹਾਂ, ਇਹ ਕੁਛ ਪਰਸੈਂਟ ਤਾਈਂ ਜਿਹੜਾ ਹੈਗਾ ਆਪਾਂ ਇਹਦੇ ਇਫੈਕਟ ਨੂੰ ਘਟਾ ਸਕਦੇ ਹਾਂ। ਇੱਦੋਂ ਪਹਿਲਾਂ ਜਿਹੜੀ ਆਪਾਂ ਫਸਲ ਦੀ ਦੇਖ ਰੇਖ ਕਰਦੇ ਹਾਂ, ਉਹਦੇ ਵਿੱਚ ਸਭ ਤੋਂ ਜ਼ਰੂਰੀ ਜਿਹੜਾ ਤਾਪਮਾਨ ਦੇ ਸੰਦਰਭ 'ਚ ਮੈਂ ਗੱਲ ਕਰਾਂ ਕਿ ਵੱਧ ਤਾਪਮਾਨ ਤੋਂ ਸਟਰੈਸ ਤੋਂ ਬਚਾਉਣ ਵਾਸਤੇ ਫਸਲ ਨੂੰ ਜਿਹੜੇ ਤੱਤ ਨੇ ਖਾਸ ਤੌਰ 'ਤੇ, ਕਿਉਂਕਿ ਬੈਲੈਂਸ ਸੰਤੁਲਿਤ ਖੁਰਾਕ ਤਾਂ ਆਪਾਂ ਦੇਣੀ ਹੈ, ਬੈਲੈਂਸ ਨਿਊਟ੍ਰੀਸ਼ਨ ਜਿਹਨੂੰ ਕਹਿੰਦੇ ਕਿ ਫਸਲ ਵਧੀਆ ਫੋਟ ਫਟਾਰਾ ਕਰੂਗੀ, ਤਕੜੀ ਫਸਲ ਹੋਊਗੀ, ਤਾਂ ਉਹ ਤਾਪਮਾਨ ਨੂੰ ਸਹਿਣ ਦੇ ਸਮਰੱਥ ਹੁੰਦੀ ਹੈ। ਬਾਕੀ ਹੁਣ ਨਵੀਆਂ ਵਰਾਇਟੀਆਂ ਜਿਹੜੀਆਂ ਇੰਪਰੂਵਡ ਵਰਾਇਟੀਆਂ ਨੇ, ਇਹਨਾਂ ਦੇ ਵੀ ਜਿਹੜੇ ਹੈਗੇ ਇਹ ਗੁਣ ਹੈਗੇ, ਉੱਚ ਤਾਪਮਾਨ ਨੂੰ ਸਹਿਣ ਪ੍ਰਤੀ ਸਮਰੱਥਾ ਹੈਗੀ ਹੈ। DBW 187 ਤੋਂ ਲੈ ਕੇ ਜਿਹੜੀਆਂ ਹੈਗੀਆਂ ਵਧੀਆ ਵਰਾਇਟੀਆਂ, ਜਿਵੇਂ PBW 766 ਸੁਨਹਿਰੀ ਆ, ਬੜੀ ਸੋਹਣੀ ਕਿਸਮ ਆ, ਬਹੁਤ ਸਹਾਰ ਲੈਂਦੀ ਆ ਹਾਈ ਤਾਪਮਾਨ ਨੂੰ। PBW 826, 869 ਵਗੈਰਾ, 803। ਅਤੇ ਤਾਪਮਾਨ ਜੇ ਆਪਾਂ ਗੱਲ ਕਰੀਏ ਕਿਸਾਨ ਵੀਰ, ਕਿਉਂਕਿ ਤਾਪਮਾਨ ਹੁਣ ਦਿਨੋਂ ਦਿਨ ਜਿਹੜਾ ਅੱਪ ਜਾ ਰਿਹਾ, ਕਿਉਂਕਿ ਮੌਸਮ 'ਚ ਜੇ ਥੋੜ੍ਹੀ ਬਹੁਤੀ ਗੜਬੜੀ ਆਊਗੀ, ਅਗਲੇ ਹਫਤੇ ਉਮੀਦ ਹੈਗੀ ਹੈ ਕਿ ਥੋੜ੍ਹਾ ਬਹੁਤਾ ਤਾਪਮਾਨ ਫਿਰ ਡਾਊਨ ਜਾਊਗਾ। ਕਿਉਂਕਿ ਅੱਜ ਮੈਂ ਗੱਲ ਕਰਾਂ ਤਾਂ ਅੱਜ ਵੀਰਵਾਰ ਹੈਗਾ ਅਤੇ ਸੋਮਵਾਰ ਤੱਕ ਤਾਪਮਾਨ ਜਿਹੜਾ ਹੈਗਾ, ਸੋਮ ਮੰਗਲਵਾਰ ਤੱਕ 27 ਡਿਗਰੀ ਦਿਨ ਦਾ ਤਾਪਮਾਨ ਅਤੇ ਰਾਤ ਦਾ ਤਾਪਮਾਨ ਜਿਹੜਾ ਹੈਗਾ ਉਹ 14-15 ਦੇ ਦਰਮਿਆਨ ਜਾਣ ਦੀ ਜਿਹੜੀ ਉਮੀਦ ਆ, 15-16 ਦੇ ਕਰੀਬ। ਅਤੇ ਤਾਪਮਾਨ ਜਿਹੜਾ ਸਹੀ ਹੁੰਦਾ ਨਿਸਾਰੇ ਸਮੇਂ ਜਿਹੜਾ ਤਾਪਮਾਨ ਚਾਹੀਦਾ ਉਹ 16 ਮੈਕਸੀਮਮ, ਜੇ ਆਪਟੀਮਮ ਟੈਂਪਰੇਚਰ ਦੀ ਗੱਲ ਕਰਾਂ, 16 ਡਿਗਰੀ ਪਲੱਸ ਮਾਈਨਸ 2.3 ਡਿਗਰੀ, ਮਤਲਬ 16 ਤੋਂ 18.3 ਵੀ ਹੋ ਸਕਦਾ, ਅਤੇ ਜੇ 14 ਵੀ ਰਵੇ ਫਿਰ ਵੀ ਠੀਕ, ਜਿਹੜਾ ਨਿਸਾਰਾ ਵਧੀਆ, ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਜੇ ਤਾਪਮਾਨ ਜ਼ਿਆਦਾ ਘੱਟ ਹੁੰਦਾ ਫਿਰ ਵੀ ਪ੍ਰਭਾਵ ਪੈਂਦਾ, ਉੱਪਰ ਵੀ ਪੈਂਦਾ। ਬੂਰ ਪੈਣ ਸਮੇਂ ਜਿਹੜਾ 23 ਡਿਗਰੀ ਪਲੱਸ ਮਾਈਨਸ 1.75 ਡਿਗਰੀ ਆਪਾਂ ਕਹਿ ਸਕਦੇ ਹਾਂ ਕਿ ਮੈਕਸੀਮਮ 25 ਤਾਪਮਾਨ ਅਤੇ 25 ਅਤੇ 21 ਦੇ ਵਿਚਾਲੇ ਹੋਊਗਾ ਤਾਂ ਬਹੁਤ ਵਧੀਆ ਜਿਹੜਾ ਹੈਗਾ ਫਲਾਵਰਿੰਗ ਜਿਹੜੀ ਹੁੰਦੀ ਆ, ਬੂਰ ਨੂੰ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਜੇ 25 ਤੋਂ ਉੱਪਰ ਜਾਂਦਾ ਤਾਂ ਬੂਰ 'ਤੇ ਮਾੜਾ ਅਸਰ ਪੈਂਦਾ, ਪੋਲਨ ਗ੍ਰੇਨ ਆ ਜਿਹੜੇ ਉਹ ਡੈੱਡ ਹੋ ਜਾਂਦੇ ਆ ਅਤੇ ਫਲਾਵਰਿੰਗ ਆ ਜਿਹੜੀ ਉਹ ਪੂਰੀ ਸਹੀ ਤਰ੍ਹਾਂ ਨਹੀਂ ਹੁੰਦੀ, ਦਾਣਿਆਂ ਦੀ ਗਿਣਤੀ ਘੱਟ ਸਕਦੀ ਹੈ। ਦਾਣਾ ਭਰਨ ਸਮੇਂ 26 ਡਿਗਰੀ ਪਲੱਸ ਮਾਈਨਸ ਆਪਾਂ ਕਹਿ ਲਈਏ 1.5 ਕੁ ਡਿਗਰੀ, ਮਤਲਬ 27.5 ਤੱਕ ਵੀ ਠੀਕ ਹੈ ਅਤੇ ਉਦੋਂ ਥੱਲੇ ਰਹਿੰਦਾ ਤਾਂ ਉਹ ਤਾਂ ਫਾਇਦੇ ਵਾਲਾ ਹੀ ਹੈਗਾ। ਅਤੇ ਜੇ 30 ਤੋਂ ਉੱਪਰ ਤਾਪਮਾਨ ਜਾਂਦਾ ਨਾ, ਫਿਰ ਉਹ ਜਿਹੜਾ ਹੈਗਾ ਉਹ ਫਸਲ ਦੇ ਝਾੜ 'ਤੇ ਅਸਰ ਜਿਹੜਾ ਹੈਗਾ ਉਹ ਪਾਉਂਦਾ ਹੀ ਪਾਉਂਦਾ ਹੈਗਾ। ਮੇਨ ਟੈਂਪਰੇਚਰ ਜੇ ਓਵਰਆਲ ਆਪਾਂ ਸਿੱਟਾ ਕੱਢ ਲਈਏ ਕਿ ਸਹੀ ਤਾਪਮਾਨ ਆ ਜਿਹੜਾ ਫਸਲ ਦੇ ਵਾਸਤੇ 20 ਤੋਂ 24 ਦੇ ਦਰਮਿਆਨ ਜਿਹੜਾ ਮੀਨ ਟੈਂਪਰੇਚਰ ਜੇ ਰਵੇ। ਮੀਨ ਟੈਂਪਰੇਚਰ ਮਤਲਬ ਦਿਨ ਅਤੇ ਰਾਤ ਦਾ ਮਿਲਾ ਕੇ ਉਹਨੂੰ ਦੋ 'ਤੇ ਡਿਵਾਈਡ ਕਰ ਲੈਂਦੇ ਦੋ ਤਾਪਮਾਨਾਂ ਨੂੰ। ਜਿਵੇਂ ਦਿਨ ਦਾ ਮੈਕਸੀਮਮ 27 'ਤੇ ਚਲਿਆ ਗਿਆ, ਰਾਤ ਦਾ 15-16 'ਤੇ ਚਲਿਆ ਗਿਆ, ਤਾਂ ਇਹ ਰਲਾ ਕੇ ਜਿਹੜਾ ਹੈਗਾ ਤਕਰੀਬਨ ਤਕਰੀਬਨ 21-22 ਦੇ ਨੇੜੇ ਤੇੜੇ ਰਹਿ ਜਾਂਦਾ ਅਤੇ ਇਹ ਤਾਪਮਾਨ ਸਹੀ ਹੁੰਦਾ। ਜਦੋਂ 27 ਤੋਂ ਉੱਪਰ ਜਾਂਦਾ, ਮਤਲਬ 30 ਤੋਂ ਉੱਪਰ, ਤਾਂ ਕਾਫੀ ਪ੍ਰਭਾਵ ਮਾੜਾ ਪਾਉਂਦਾ। ਅਤੇ ਅਜੇ ਤੱਕ ਤਾਪਮਾਨ ਜਿਹੜਾ ਉਹ ਠੀਕ ਚੱਲ ਰਿਹਾ, ਫਸਲ ਵਾਸਤੇ ਬਹੁਤ ਵਧੀਆ ਟੈਂਪਰੇਚਰ ਚੱਲ ਰਿਹਾ। ਜੇ ਆਉਂਦੇ ਦਿਨਾਂ 'ਚ ਇੱਦੋਂ ਵੱਧਦਾ, ਫਿਰ ਉਹ ਮਾਰੂ ਪ੍ਰਭਾਵ ਪਾਊਗਾ। ਉੱਚ ਤਾਪਮਾਨ ਤੋਂ ਬਚਣ ਵਾਸਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ, ਉਹ ਵਾਰ-ਵਾਰ ਗੱਲ ਰਿਪੀਟ ਹੋ ਜਾਂਦੀ ਹੈ ਕਿ ਪਾਣੀ ਇਸ ਸਮੇਂ ਬੜਾ ਜ਼ਰੂਰੀ ਹੈ ਫਸਲ ਨੂੰ ਦੇਣਾ ਅਤੇ ਪਲੱਸ ਜਿਹੜਾ ਹੈਗਾ NPK 13-0-45। ਕਈ ਕਿਸਾਨ ਵੀਰ ਆ ਜਿਹੜੇ ਉਹ NPK ਕਰ ਰਹੇ ਆ, ਪੋਟਾਸ਼ ਤੱਤ ਉਹਨਾਂ 'ਚ ਘੱਟ ਹੈ ਅਤੇ ਇਹ ਜਿਹੜਾ ਹੈਗਾ ਪੂਰਾ ਤੁਹਾਨੂੰ ਜਿਹੜਾ ਰਿਜ਼ਲਟ, ਕਿਉਂਕਿ ਪੈਸੇ ਆਪਾਂ ਉਨੇ ਖਰਚਣੇ ਆ, ਸਪਰੇਅ ਵੀ ਆਪਾਂ ਉਹੀ ਖੇਚਲ ਕਰਨੀ ਆ, ਤਾਂ ਆਪਾਂ ਸਹੀ ਕਰ ਲਈਏ। 13-0-45 ਦੇ ਵਿੱਚ ਜਿਹੜੀ ਨਾਈਟ੍ਰੇਟ ਨਾਈਟ੍ਰੋਜਨ ਆ ਨਾ, ਇਹ ਪੋਟਾਸ਼ ਨੂੰ ਬੜਾ ਨਾਲ ਮਦਦ ਕਰਦੀ, ਫਸਲ ਨੂੰ ਬੜੀ ਠੰਡਕ, ਆਪਾਂ ਕਹਿ ਦਈਏ ਕਿ ਠੰਡੀ ਚੀਜ਼ ਆ ਫਸਲ ਵਾਸਤੇ, ਬੜੀ ਵਧੀਆ ਹੈ। ਜਿਹਨੇ ਫੁੱਲਾਂ ਦੀ ਗਿਣਤੀ ਵਧਾਉਣੀ ਹੈ, ਪੋਲੀਨੇਸ਼ਨ ਵਾਸਤੇ ਪੋਲਨ ਗ੍ਰੇਨ ਨੂੰ ਸਟਰੈਂਥ ਦੇਣੀ, ਨਾਲ ਆਪਾਂ ਬੋਰੋਨ ਕਰ ਦਿੰਦੇ, ਬੜਾ ਵਧੀਆ ਰਿਜ਼ਲਟ ਮਿਲਦਾ। ਅਤੇ ਪਾਣੀ ਦੇ ਵਿੱਚ ਕੋਈ ਢਿੱਲ ਨਾ ਕਰੋ, ਗਿੱਲੇ ਬੱਤਰ ਪਾਣੀ ਛੱਡੋ। ਹੁਣ ਜਿੱਥੇ ਤੁਹਾਡੀਆਂ ਦਰਮਿਆਨੀ ਤੋਂ ਹਲਕੇ ਪਾਣੀ 'ਚ ਜ਼ਮੀਨ ਆ, ਤੁਹਾਨੂੰ 15-20 ਦਿਨ 'ਤੇ ਜਿਹੜਾ ਪਾਣੀ ਉਹ ਰਿਪੀਟ ਕਰਨ ਦੀ ਜ਼ਰੂਰਤ ਪੈ ਸਕਦੀ ਹੈ। ਭਾਰੀਆਂ ਜ਼ਮੀਨਾਂ 'ਚ ਉਦੋਂ ਵੱਧ ਟਾਈਮ ਕੱਢ ਲੈਂਦਾ, ਪਰ ਜਿਹੜੇ ਹਿਸਾਬ ਨਾਲ ਧੁੱਪ ਚਮਕਦੀ ਹੈ, ਪਾਣੀ ਜਿਹੜਾ ਹੈਗਾ, ਪਾਣੀ ਦੇ ਵਿੱਚ 2-4 ਦਿਨ ਦੀ ਵੀ ਜਿਹੜੀ ਹੈਗੀ ਆ ਢਿੱਲ ਨਹੀਂ ਕਰਨੀ ਗੀ। ਪਲੱਸ NPK ਜੇ ਤੁਸੀਂ ਘੱਟ, ਜਿਹਦੇ ਵਿੱਚ ਪੋਟਾਸ਼ 0-0-50 ਕਰਨੀ, ਉਹ ਵੀ ਠੀਕ ਆ, ਉਹ ਸਲਫੇਟ ਆਫ ਪੋਟਾਸ਼ ਹੁੰਦਾ। ਉਹਦਾ ਰਿਜ਼ਲਟ ਜਿਹੜਾ ਹੈਗਾ ਆਪਾਂ ਟੋਪ 'ਤੇ ਆਪਾਂ 13-0-45 ਕਹਿ ਸਕਦੇ ਹਾਂ। ਉਹ ਜੇ ਆਪਾਂ ਨਹੀਂ ਕਰਨਾ, ਉਹ ਅਵੇਲੇਬਲ ਹੈ ਨਹੀਂ ਆਪਣੇ ਕੋਲ, ਫਿਰ 0-0-50 ਕਰ ਸਕਦੇ ਹਾਂ। ਜੇ ਉਹ ਵੀ ਹੈ ਨਹੀਂ ਤਾਂ ਫਿਰ ਆਪਾਂ ਹੋਰ ਕਿਸੇ ਪਾਸੇ ਵੱਲ ਜਾਈਏ, ਵਰਨਾ ਤੁਸੀਂ 13-0-45 ਕਰੋ। ਜਿਹੜੇ ਕੋਆਪਰੇਟਿਵਸ ਦਾ ਜਿਹੜਾ NPK 13-0-45 ਉਹ ਆਪਾਂ ਨੂੰ ਸਸਤੇ ਰੇਟਾਂ 'ਤੇ ਮਿਲ ਜਾਂਦਾ। ਬਹੁਤ ਬਹੁਤ ਧੰਨਵਾਦ।